ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਊਚਾ ਤਾ ਕਾ ਦਰਬਾਰਾ।
ਆਤ ਉੱਚਾ, ਆਤ ਪਦ ਪੋਲਾ ਉਚਾਰਨ ਕਰਨਾ ਹੈ, ਉੱਚਾ ਪਦ ਕਸ ਕੇ ਬੋਲਣਾ ਹੈ। ਤਾ ਕਾ ਲੰਮੀ ਆਵਾਜ਼ ਨਾਲ ਸੰਬੰਧਕ ਪਾਠ ਬੋਲਣਾ ਹੈ, ਤਾਕਾ ਵੀ ਨਹੀਂ ਕਹਿਣਾ, ਨਾ ਕਹਿਣਾ ਤਾ ਕਾ, ਤਾ ਕਾ ਦਰਬਾਰਾ।
ਆਤ ਊਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾਵਾਰਾ।
ਕਿਛ ਪਦ ਤੇ ਵਿਸਰਾਮ ਠੀਕ ਹੈ। ਅੰਤ ਨਾਹੀ ਕਿਛ ਪਾਰਾ ਵਾਰਾ।
ਅੰਤ ਨਾਹੀ ਕਿਛ ਪਾਰਾਵਾਰਾ, ਕੋਟ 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 ਲੱਖ ਧਾਵੈ।
ਇਹ ਦਿੱਲੀ ਦੀਪਕ ਪਦ ਹੈ, ਇੱਕ ਕੋਟ ਦੋਵੇਂ ਪਾਸੇ ਲੱਗ ਜਾਏਗਾ। ਕੋਟ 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 ਲੱਖ ਧਾਵੈ ਵੀ ਠੀਕ ਹੈ, ਕੋਟ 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 ਲੱਖ ਧਾਵੈ ਵੀ ਠੀਕ ਹੈ। ਪ੍ਰਚਾਲ ਅਨੁਸਾਰ ਕੋਟ ਕੋਟ ਇੱਥੇ ਵਿਸਰਾਮ ਹੈ, ਕੋਟ ਇੱਥੇ ਯਮਕ ਲਾ ਦੇਣੀ ਹੈ, ਲੱਖ ਧਾਵੈ।
ਕੋਟ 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 ਲੱਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਹਾਂਜੀ, ਇੱਕ ਤਿਲ ਇੱਥੇ ਵਿਸਰਾਮ ਹੈ।
ਸੁਹਾਵੀ ਕੌਣ ਸੋ ਵੇਲਾ ਜਿਤ ਪ੍ਰਭ ਮੇਲਾ।
ਸੁਹਾਵੀ ਕੌਣ ਸੋ ਵੇਲਾ, ਸੁਹਾਵੀ ਪਦ ਤੇ ਯਮਕ ਲਾ ਦੇਣੀ ਹੈ। ਜਿਤ ਇੱਥੇ ਵੀ ਯਮਕ ਹੈ, ਪ੍ਰਭ ਮੇਲਾ।
ਰਹਾਉ। ਲਾਖ ਭਗਤ ਜਾ ਕਉ ਆਰਾਧੈ, ਲਾਖ ਤਪੀਸਰ ਤਪ ਹੀ ਸਾਧੈ।
ਤਪੀਸਰ ਪਦ ਜਿਹੜਾ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਲਾਖ ਤਪੀਸਰ ਤਪ ਹੀ ਸਾਧਾ ਹੈ।
ਲਾਖ ਤਪੀਸਰ ਤਪ ਹੀ ਸਾਧੈ, ਲਾਖ ਜੋਗੀਸਰ ਕਰਤੇ ਜੋਗਾ, ਲਾਖ ਭੋਗੀਸਰ।
ਨਹੀਂ, ਭੋਗੀਸਰ ਇਕੱਠਾ ਹੀ ਪਾਠ ਹੈ।
ਲਾਖ ਭੋਗੀਸਰ ਭੋਗਹਿ ਭੋਗਾ। ਘਟ ਘਟ ਵਸਹਿ ਜਾਣਹਿ ਥੋਰਾ, ਹੈ ਕੋਈ ਸਾਜਣ ਪਰਦਾ ਤੋਰਾ। ਕਰੋ ਜਤਨ ਜੇ ਹੋਇ ਮਿਹਰਬਾਨਾ, ਤਾ ਕਉ ਦੇਈ ਜੀਉ ਕੁਰਬਾਨਾ।
ਤਾ ਕਉ ਦੀ।
ਫਿਰਤ ਫਿਰਤ ਸੰਤਨ ਪਹਿ ਆਇਆ, ਦੂਖ ਭਰਮ ਹਮਾਰਾ।
ਦੂਖ ਭ੍ਰਮ।
ਦੂਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ।
ਪ੍ਰਭ।
ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ।
ਅੰਮ੍ਰਿਤ ਪੂੰਚਾ, ਭੁੰਚਾ ਨਹੀਂ ਕਹਿਣਾ, ਔਂਕੜ ਨਾਲ ਦਲੈਂਕੜ ਹਨ, ਭੂੰਚਾ।
ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ।
ਅੰਮ੍ਰਿਤ ਪੋਲਾ ਨਹੀਂ ਕਹਿਣਾ, ਉੱਤੇ ਟਿੱਪੀ ਹੈ, ਅੰਮ੍ਰਿਤ, ਅੰਮ੍ਰਿਤ ਭੂੰਚਾ।
ਕਹੋ ਨਾਨਕ ਪ੍ਰਭ ਮੇਰਾ ਉੱਚਾ।
ਵਡਹੰਸ ਮਹੱਲਾ ਪੰਜਵਾ। ਧਨ ਸੋ ਵੇਲਾ ਜਿਤ ਦਰਸ਼ਨ ਕਰਨਾ।
ਧਨ ਸੋ ਵੇਲਾ, ਧਨ ਤੇ ਪਦ ਤੇ ਯਮਕ ਲੱਗ ਜੇਗੀ, ਧਨ ਸੋ ਨਹੀਂ ਹੈ, ਧਨ ਸੋ ਵੇਲਾ ਜਿਤ ਦਰਸ਼ਨ ਕਰਨਾ।
ਹਉ ਬਲਿਹਾਰੀ ਸਤਿਗੁਰ ਚਰਣਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ। ਰਹਾਉ। ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ।
ਅੰਮ੍ਰਿਤ ਬਾਣੀ।
ਅੰਮ੍ਰਿਤ ਬਾਣੀ ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਸਚ ਹੁਕਮ ਤੁਮਾਰਾ ਤਖਤ ਨਿਵਾਸੀ।
ਤਖਤ ਖਖਲ।
ਤਖਤ ਨਿਵਾਸੀ ਆਏ ਨਾ ਜਾਵੈ ਮੇਰਾ ਪ੍ਰਭ ਅਬਨਾਸੀ। ਤੁਮ
ਅਬਿਨਾਸੀ।
ਅਬਿਨਾਸੀ। ਤੁਮ ਮਿਹਰਵਾਨ ਦਾਸ ਹਮ ਦੀਨਾ।
ਮਿਹਰਵਾਨ ਲਾ ਲਾ ਕੇ ਨਹੀਂ ਬੋਲਣਾ, ਮਿਹਰਵਾਨ ਸਿਆਰੀ ਬੋਲਣੀ ਹੈ, ਮਿਹਰਵਾਨ ਛੇਤੀ ਬੋਲਣਾ। ਤੁਮ ਮਿਹਰਵਾਨ ਦਾਸ ਹਮ ਦੀਨਾ।
ਤੁਮ ਮਿਹਰਵਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਣਾ।
ਵਡਹੰਸ ਮਹੱਲਾ ਪੰਜਵਾ। ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਰਹਾਉ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸੈ ਜਨਾਵਹੁ ਤਿਨਹਿ ਤੁਮ ਜਾਤੇ। ਸਦਾ ਸਦਾ ਜਾਈ ਬਲਿਹਾਰੀ, ਇਤ ਉਤ ਦੇਖਾਉ ਓਟ ਤੁਮਾਰੀ। ਮੋਹਿ ਨਿਰਗੁਣ ਗੁਣ ਕਿਛੂ ਨ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਨਾਨਕ ਪਦ ਤੇ ਵਿਸਰਾਮ ਹੈ। ਸਾਧੂ ਦੇਖ ਇਥੇ ਠਮਕ, ਮਨ ਰਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।